ਕਲੇਸ਼ ਮੁੱਕਿਆ ਨਹੀਂ। ਮੁੱਖ ਮੰਤਰੀ Bhagwant Maan ਤੇ ਪੰਜਾਬ ਦੇ ਰਾਜਪਾਲ ਦੇ ਵਿਚਕਾਰ ਆਪਸੀ ਰੌਲਾ ਰੱਪਾ ਹਲੇ ਮੁੱਕਿਆ ਨਹੀਂ। ਕੱਲ੍ਹ Bhagwant Maan ਹੋਣਾ ਨੇ ਗਵਰਨਰ ਸਾਹਿਬ ਦੇ ਉੱਪਰ ਇਲੈਕਟਡ ਸਿਲੈਕਟਡ ਨੂੰ ਲੈ ਕੇ ਟਿੱਪਣੀ ਕਰ ਦਿੱਤੀ ਤੇ ਅੱਜ ਰਾਜਪਾਲ ਸਾਹਿਬ ਨੇ ਮੁੱਖ ਮੰਤਰੀ ਪੰਜਾਬ ਨੂੰ ਠੋਕਵਾਂ ਜਵਾਬ ਦਿੱਤਾ, ਖਰੀਆਂ ਖਰੀਆਂ ਵੀ ਸੁਣਾਈਆਂ ਨੇ। ਹੁਣ ਦੁਬਾਰਾ ਜਿਹੜੀ ਇਹ ਮੁੱਖ ਮੰਤਰੀ ਤੇ ਰਾਜਪਾਲ ਦੇ ਵਿਚਕਾਰ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਜਿਹੜੀ ਲੜਾਈ ਦੇ ਵਿੱਚ ਠੰਡ ਠੰਡੌਲਾ ਹੋਇਆ ਸੀਗਾ ਤੇ ਹੁਣ ਦੁਬਾਰਾ ਜਿਹੜੀ ਇਹ ਜੰਗ ਦੋਵਾਂ ਦੇ ਵਿਚਕਾਰ ਛਿੜੀ ਹੈ, ਇਹ ਕਿੱਧਰਲੇ ਪਾਸੇ ਨੂੰ ਜਾਊਗੀ? ਪੰਜਾਬ ਨੂੰ ਕਿੱਧਰ ਨੂੰ ਲੈ ਕੇ ਜਾਊ? ਪੰਜਾਬ ਦੀ ਰਾਜਨੀਤੀ ਨੂੰ ਕਿੱਧਰ ਨੂੰ ਲੈ ਕੇ ਜਾਊ? ਕਿਹਦੀ ਕੁਰਸੀ ਦੀ ਬਲੀ ਲੈ ਕੇ ਇਹ ਲੜਾਈ ਖਤਮ ਹੋਊ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਜਿਹੜੀ ਅਸੀਂ ਕਰਾਂਗੇ ਕਿ ਮੁੱਖ ਮੰਤਰੀ Bhagwant Maan ਨੇ ਹਰਿਆਣੇ ਦੇ ਵਿੱਚ ਜਾ ਕੇ ਅੱਜ ਫੇਰ ਇੱਕ ਵੱਡੀ ਰੈਲੀ ਕੀਤੀ ਹੈ। ਉੱਥੇ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਲਈ ਜਿਹੜਾ ਉਹ ਚੋਣ ਬਿਗਲ ਵਜਾਇਆ, ਪਰ ਸਵਾਲ ਬਹੁਤ ਵੱਡੇ ਉੱਠੇ ਨੇ Bhagwant Maan ਤੇ ਕਿ Bhagwant Maan ਜਿਹੜੇ ਦੂਜੀਆਂ ਪਾਰਟੀਆਂ ਤੋਂ ਸਪਸ਼ਟੀਕਰਨ ਮੰਗਦੇ ਨੇ, ਆਪਣਾ ਵੀ ਸਪਸ਼ਟੀਕਰਨ ਦੇਣ, ਆਪਣਾ ਵੀ ਸਟੈਂਡ ਜਿਹੜਾ ਉਹ ਸਪਸ਼ਟ ਕਰਨ ਕਿ ਪਾਣੀਆਂ ਦੇ ਮੁੱਦੇ ਦੇ ਉੱਪਰ, ਯਾਨੀ ਕਿ SYL ਦੇ ਮੁੱਦੇ ਤੇ, BBMB ਦੇ ਮੁੱਦੇ ਤੇ, ਚੰਡੀਗੜ੍ਹ ਦੇ ਮੁੱਦੇ ਦੇ ਸਮੇਤ ਜਿਹੜੇ ਹਰਿਆਣੇ ਦੇ ਨਾਲ ਪੰਜਾਬ ਦੇ ਜਿਹੜੇ ਰੌਲੇ ਚੱਲਦੇ ਨੇ, ਉਹਨਾਂ ਮਸਲਿਆਂ ਦੇ ਉੱਪਰ Bhagwant Maan ਦਾ, Bhagwant Maan ਦੀ ਸਰਕਾਰ ਦਾ ਕੀ ਸਟੈਂਡ ਹੈ। ਔਰ ਨਾਲ ਹੀ ਨਾਲ ਇਹ ਵੀ ਵੱਡੇ ਦੋਸ਼ ਲੱਗੇ ਨੇ ਕਿ ਹਰਿਆਣੇ ਦੀਆਂ ਵੋਟਾਂ ਦੀ ਖਾਤਰ ਪੰਜਾਬ ਦੇ ਅੰਦਰ ਹੋਈਆਂ ਬੇਅਦਬੀਆਂ ਦੇ ਉੱਪਰ ਜਿਹੜੀ ਉਹ ਢੁਕਵੇਂ ਢੰਗ ਦੇ ਨਾਲ ਕਾਰਵਾਈ ਜਿਹੜੀ ਡੇਰਾ ਮੁਖੀ ਰਾਮ ਰਹੀਮ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਕੀਤੀ ਜਾ ਰਹੀ। ਇਹ ਕਿੱਧਰ ਨੂੰ ਲੈ ਕੇ ਜਾਊ ਪੰਜਾਬ ਦੀ ਰਾਜਨੀਤੀ ਨੂੰ, Bhagwant Maan ਦੀ ਰਾਜਨੀਤੀ ਨੂੰ, ਔਰ ਕਿੰਨਾ ਕੁ ਨੁਕਸਾਨ, ਕੀ ਵਾਕਈ ਹਰਿਆਣੇ ਦੀਆਂ ਵੋਟਾਂ ਦੇ ਕਰਕੇ ਗੁਰਮੀਤ ਰਾਮ ਰਹੀਮ ਦੇ ਖਿਲਾਫ ਕਾਰਵਾਈ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਕੀਤੀ ਜਾ ਰਹੀ, ਫਾਈਲਾਂ ਰੋਕੀਆਂ ਹੋਈਆਂ ਨੇ? ਇਸ ਤੇ ਬਹੁਤ ਅਹਿਮ ਚਰਚਾ ਕਰਾਂਗੇ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ। ਭੱਟੀ ਸਾਹਿਬ, ਕੱਲ ਮੁੱਖ ਮੰਤਰੀ Bhagwant Maan ਹੋਰਾਂ ਨੇ ਪੰਜਾਬ ਦੇ ਗਵਰਨਰ ਰਾਜਪਾਲ ਜਿਹੜੇ ਉਹਨਾਂ ਦੇ ਉੱਪਰ ਜਿਹੜੀ ਆ ਉਹ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਲੈਕਟਡ ਤੇ ਸਿਲੈਕਟਡ ਦੇ ਵਿੱਚ ਬੜਾ ਫਰਕ ਹੁੰਦਾ ਹੈ। ਕਹਿੰਦੇ ਕਿ ਜਿਹੜੇ ਫੈਸਲੇ ਅਸੀਂ ਲੈਣੇ ਆ, ਇਲੈਕਟਡ ਬੰਦਿਆਂ ਨੇ ਲੈਣੇ ਆ, ਉਹ ਸਿਲੈਕਟਡ ਕਹਿੰਦੇ ਕਿਵੇਂ ਲੈ ਸਕਦੇ ਆ? ਉਹਨਾਂ ਨੇ ਇਹ ਗੱਲਾਂ ਕਹਿਤੀਆਂ। ਹਾਲਾਂਕਿ ਇਹ 70 ਸਾਲ 70 ਸਾਲ ਕਰਦੇ ਆ, ਇਸ ਤੋਂ ਪਹਿਲਾਂ ਐਂ ਹੁੰਦਾ ਆਇਆ ਕਿ ਮੁੱਖ ਮੰਤਰੀ Bhagwant Maan ਹੁਣ ਤਾਂ ਇਹ ਚਾਹੁੰਦੇ ਆ ਕਿ ਭਾਈ DGP ਵੀ UPSC ਨਾ ਲਾਵੇ, ਉਹ ਵੀ ਮੈਂ ਲਾਵਾਂ, ਤੇ ਚਾਂਸਲਰ ਵੀ ਜਿਹੜਾ ਯੂਨੀਵਰਸਿਟੀਆਂ ਦਾ ਉਹ ਮੈਂ ਹੀ ਹੋਵਾਂ, ਅੱਗੇ ਵਾਈਸ ਚਾਂਸਲਰ ਵੀ ਜਿਹੜੇ ਉਹ ਮੈਂ ਲਾਵਾਂ। ਇਹ ਸਾਰੀਆਂ ਗੱਲਾਂ ਮੁੱਖ ਮੰਤਰੀ ਆਪ ਕਰਨਾ ਚਾਹੁੰਦੇ ਆ, ਆਪਣੇ ਹੱਥ 'ਚ ਪਾਵਰ ਲੈਣੀ ਚਾਹੁੰਦੇ ਆ। ਇਸੇ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਵੀ ਪ੍ਰਧਾਨਗੀ ਦਾ ਉਹਦਾ ਵੀ ਆਪਦੇ ਕੋਲੇ ਰੱਖੀ ਬੈਠੇ ਆ, ਜ਼ਿਆਦਾ ਤੋਂ ਜ਼ਿਆਦਾ ਮਹਿਕਮੇ ਵੀ ਆਪਦੇ ਕੋਲੇ ਰੱਖੀ ਬੈਠੇ ਆ, ਜਦ ਕਿ ਉਹਨਾਂ ਦੀ ਕਾਰਗੁਜ਼ਾਰੀ ਜ਼ੀਰੋ ਹੈ। ਮੁੱਖ ਮੰਤਰੀ ਤਾਂ ਚਲੋ ਆਪ ਉਹ ਹੈਗੇ ਹੀ ਹੈਗੇ ਆ। ਤੇ ਉਹ ਹੁਣ ਕਹਿੰਦੇ ਆ ਕਿ ਮੈਂ ਸਾਰਾ ਕੁਝ ਕਰਨਾ ਸੀ ਤੇ ਗਵਰਨਰ ਸਾਹਿਬ ਕਿਵੇਂ ਕਰ ਸਕਦੇ ਆ? ਉਧਰ ਗਵਰਨਰ ਸਾਹਿਬ ਨੇ ਕਹਿਤਾ ਕਿ ਉਹਨਾਂ ਨੂੰ ਮੇਰਾ ਚਾਂਸਲਰ ਬਣਨਾ ਪਸੰਦ ਨਹੀਂ ਆਇਆ, ਭਾਈ ਮੈਂ ਤਾਂ ਅਸਤੀਫਾ ਦੇਤਾ ਸੀ, ਤੇ ਪਰ ਕਹਿੰਦੇ ਰਾਸ਼ਟਰਪਤੀ ਸਾਹਿਬ ਨੇ ਅਸਤੀਫਾ ਮਨਜ਼ੂਰ ਨਹੀਂ ਕੀਤਾ ਤੇ ਇਹਨਾਂ ਨੇ ਜਿਹੜਾ ਉਹ ਬਿੱਲ ਲਿਆਂਦਾ ਸੀ ਮੈਨੂੰ ਹਟਾਉਣ ਦੇ ਲਈ ਸਪੈਸ਼ਲ, ਤੇ ਉਹ ਵੀ ਜਿਹੜਾ ਨਾ ਮਨਜ਼ੂਰ ਕਰਤਾ ਰਾਸ਼ਟਰਪਤੀ ਸਾਹਿਬ ਨੇ। ਮੂੰਹ ਦੀ ਖਾਣੀ ਪਈ ਆ Bhagwant Maan ਸਰਕਾਰ ਨੂੰ। ਕਿਵੇਂ ਦੇਖਦੇ ਹੋ ਇਹ ਦੁਬਾਰਾ ਜਿਹੜਾ ਰੌਲਾ ਰੱਪਾ ਛਿੜ ਗਿਆ Bhagwant Maan ਤੇ ਰਾਜਪਾਲ ਸਾਹਿਬ ਦੇ ਵਿਚਕਾਰ, ਕਿਵੇਂ ਦੇਖਦੇ ਹੋ ਇਹ ਕਲੇਸ਼ ਕਿੱਧਰ ਨੂੰ ਜਾਊਗਾ ਹੁਣ?
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ ਵੀ ਕਲੇਸ਼ ਕਿਧਰੇ ਨਹੀਂ ਜਾਣਾ। ਅਸਲ ਦੇ ਵਿੱਚ ਕਲੇਸ਼ ਤੇ ਤਾਂ ਪਲਦੀ ਹੈ ਸਾਰੀ ਸਰਕਾਰ। ਮੀਡੀਆ ਮਤਲਬ ਉਹਨੂੰ ਚਾਹੀਦਾ ਹੁੰਦਾ ਹੈ ਤੇ ਇੱਕ ਨਹੀਂ ਤਾਂ ਦੂਏ ਨੂੰ, ਦੂਏ ਨਹੀਂ ਤਾਂ ਤੀਏ ਨੂੰ। ਜਦੋਂ ਗਵਰਨਰ ਸਾਹਿਬ ਦੇ ਨਾਲ ਪਹਿਲਾਂ ਇਹਨਾਂ ਦਾ ਝਗੜਾ ਝਾਟਾ ਪੈਂਦਾ ਸੀ, ਉਹ ਬੰਦ ਹੋਇਆ, ਉਹ 'ਚ ਚੰਨੀ ਕੱਢ ਲਿਆ, ਫਿਰ ਉਹ ਡਿਬੇਟ ਲੈ ਆਂਦੀ, ਮਤਲਬ ਇਹ ਮੀਡੀਆ ਜੀਵੀ ਲੋਕ ਇਸ ਦੇ ਵਿੱਚ ਕਰਨਾ ਕਰਾਉਣਾ ਕੁਛ ਨਹੀਂ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ 10 ਯੂਨੀਵਰਸਿਟੀਆਂ ਗਵਰਨਰ ਦੇ ਕਹਿਣ ਦੇ ਮੁਤਾਬਕ ਵਾਈਸ ਚਾਂਸਲਰ ਤੋਂ ਬਿਨਾਂ ਨੇ। ਐਜੂਕੇਸ਼ਨ ਦਾ ਅਸੀਂ ਇਨਕਲਾਬ ਲਿਆ ਰਹੇ ਹਾਂ, ਪਰ ਉਹਦੇ 'ਚ ਰੌਲਾ ਇਹ ਪਾਇਆ ਜਾ ਰਿਹਾ ਹੈ ਇਲੈਕਟਡ ਸਿਲੈਕਟਡ। ਮੈਨੂੰ ਦੱਸੋ ਕਿ ਇਹਨਾਂ ਦੀ ਆਪਣੀ ਇਨਰ ਪਾਰਟੀ ਦੇ ਵਿੱਚ ਕੋਈ ਡੈਮੋਕ੍ਰੇਸੀ ਹੈ? ਕੀ ਕੇਜਰੀਵਾਲ ਪ੍ਰਧਾਨ ਚੁਣੇ ਗਏ ਸੀ, ਇਲੈਕਸ਼ਨ ਹੋਈ ਸੀ? ਉਹ ਜਿਹੜੇ ਰਾਜ ਸਭਾ ਦੇ ਮੈਂਬਰ ਲਗਾਏ ਗਏ ਸੀ, ਕਿ ਉਹ ਇਲੈਕਟ ਹੋਏ ਸੀ? ਪਹਿਲਾਂ ਇਹ ਨਾ ਸਰਵੇ ਕਰ ਲੈਂਦੇ ਹੁੰਦੇ ਸੀ, Bhagwੰਤ Maan ਦਾ ਵੀ ਸਰਵੇ ਕੀਤਾ ਸੀ ਕਿ ਜੀ ਕੈਂਡੀਡੇਟ ਕੌਣ ਹੋਣ, ਕਿੱਦਾਂ ਦੇ ਹੋਣ। ਜਦੋਂ ਰਾਜ ਸਭਾ ਦਾ ਹੋਇਆ, ਆਪਣੇ ਸਾਹਮਣੇ ਆ ਗਈ ਸੀ ਸਾਰੀ ਗੱਲ। ਦੂਜੀ ਗੱਲ ਇਹ ਹੈ ਕਿ ਜੇ ਇੰਨਾ ਇਲੈਕਟਡ ਦਾ ਇੰਨਾ ਜ਼ਿਆਦਾ ਚਾਅ ਹੈ ਤਾਂ ਵਾਈਸ ਚਾਂਸਲਰ ਵੀ ਇਲੈਕਟ ਕਰ ਲੈਣ ਉੱਥੇ ਦੇ ਟੀਚਰਾਂ 'ਚੋਂ। ਜਿਹੜਾ ਸੀਨੀਅਰ ਮੋਸਟ ਹੈ ਉਹ ਟੀਚਰਾਂ ਨੂੰ ਰਾਈਟ ਦੇ ਦਿੱਤਾ ਜਾਵੇ ਕਿ ਉੱਥੇ ਇਲੈਕਟ ਕਰ ਲਿਆ ਕਰਨ, ਉਹ ਲੱਗ ਜਾਵੇ ਉੱਥੇ। ਸੋ ਇਹ ਇਹਨਾਂ ਨੂੰ ਬੇਸਿਕਲੀ ਇਹ ਦਿੱਲੀ ਦੇ ਵਿੱਚ ਵੀ ਇਹੀ ਮੋਡਲ ਹੈ, ਕਿਉਂਕਿ ਨਾਨ ਪਰਫਾਰਮਿੰਗ ਗਵਰਨਮੈਂਟਸ ਨੇ, ਇਹ ਨਾਨ ਪਰਫਾਰਮਿੰਗ ਐਸੈਟ ਨੇ ਜਿਹੜੇ ਐਨਪੀਏ ਕਹਿੰਦੇ ਨੇ। ਉੱਥੇ ਉਹ ਐਲਜੀ ਨਾਲ ਲੜੀ ਜਾਂਦੇ ਨੇ, ਇੱਥੇ ਗਵਰਨਰ ਨਾਲ ਲੜੀ ਜਾਂਦੇ ਨੇ। ਜੇ ਕੰਮ ਕਰਨਾ ਹੋਵੇ ਕਿਸੇ ਨੇ ਤਾਂ ਇੰਨੇ ਝਗੜੇ ਝਾਟੇ ਕਰਨ ਦੀ ਜ਼ਰੂਰਤ ਨਹੀਂ। ਪਰ ਜਿੱਥੇ ਸਬਸਟੈਂਸ਼ੀਅਲ ਇਸ਼ੂ ਨੇ, ਚਾਹੇ ਉਹ ਪੰਜਾਬ ਦੇ ਨੇ ਚਾਹੇ ਲੋਕਾਂ ਦੇ ਨੇ, ਉੱਥੇ ਬਿਲਕੁਲ ਨਹੀਂ ਬੋਲਦੇ। ਮਤਲਬ ਹੁਣ ਨਸ਼ੇ ਦੇ ਮਾਮਲੇ ਦੇ ਵਿੱਚ ਚਲੋ ਗਵਰਨਰ ਨੂੰ ਪਾਸੇ ਵੀ ਛੱਡ ਦਿੱਤੀ, ਹਾਈ ਕੋਰਟ ਨੇ ਕੈਸੀਆਂ ਕੈਸੀਆਂ ਟਿੱਪਣੀਆਂ ਕਰੀਆਂ, ਲਿਸਟਾਂ ਦਿੱਤੀਆਂ ਗਈਆਂ, ਉਹਨਾਂ ਦੇ ਉੱਪਰ ਕੋਈ ਐਕਸ਼ਨ ਨਹੀਂ ਹੋਇਆ। ਇਹਨਾਂ ਦੇ ਆਪਣੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਨਾਂ ਲੈ ਕੇ ਦੱਸਿਆ ਕਿ ਕਿਹੜੇ ਇਹਨਾਂ ਦੇ ਲੀਡਰ ਨੇ ਜਿਨ੍ਹਾਂ ਨੇ ਅਫਸਰ ਲਾਏ ਨੇ ਔਰ ਉਹ ਨਸ਼ਾ ਵਿਕਵਾ ਰਹੇ।
ਜੀ।
ਉੱਥੇ ਇਲੈਕਟਡ ਭੁੱਲ ਜਾਂਦੇ ਨੇ ਸਾਰੇ।
ਜੀ।
ਕੁੰਵਰ ਵਿਜੇ ਪ੍ਰਤਾਪ ਤਾਂ ਇਲੈਕਟਡ ਹੈ, ਉਹ ਤਾਂ ਸਿਲੈਕਟਡ ਨਹੀਂ ਹੈ।
ਹੂੰ ਹੂੰ ਹੂੰ
ਇਸੇ ਤਰੀਕੇ ਦੇ ਨਾਲ ਤੁਸੀਂ ਦੇਖੋਗੇ ਕਿ ਹਰ ਲੈਵਲ ਦੇ ਉੱਪਰ ਸਿਰਫ ਇਹ ਹੈ ਵੀ ਬਲੇਮ।
ਉੱਥੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਇਹ ਵੀ ਗੱਲ ਕਹੀ ਹੈ ਕਿ ਉੱਥੇ ਜਿਹੜੇ ਨਸ਼ੇ ਦੇ ਵਿੱਚ ਲਿਪਤ ਕੁਝ ਅਫਸਰ ਹੈਗੇ ਆ, ਉਹਨਾਂ ਨੂੰ ਰਾਘਵ ਚੱਢਾ ਲਾਈ ਜਾ ਰਿਹਾ ਹੈ, ਤੇ ਰਾਘਵ ਚੱਢਾ ਮੁੱਖ ਮੰਤਰੀ ਸਾਹਿਬ ਨੂੰ ਦੱਸ ਦੇਣਾ ਚਾਹੀਦਾ ਰਾਘਵ ਚੱਢਾ ਇਲੈਕਟਡ ਹੈ ਜਾਂ ਫਿਰ ਕੁੰਵਰ ਵਿਜੇ ਪ੍ਰਤਾਪ ਇਲੈਕਟਡ ਨੇ, ਤੇ ਦੋਵਾਂ ਚੋਂ ਸਿਲੈਕਟਡ ਕਿਹੜਾ, ਇਹ ਵੀ ਦੱਸ ਦੇਣਾ ਚਾਹੀਦਾ।
ਉਹੀ ਤਾਂ ਗੱਲ ਹੈ ਨਾ ਕਿ ਸੈਕਟਰੀਏਟ ਦੇ ਵਿੱਚ ਐਸੇ ਲੋਕ, ਇਲੈਕਟਡ ਸਿਲੈਕਟਡ ਤਾਂ ਛੱਡੇ ਹੀ ਦਿਓ ਤੁਸੀਂ, ਜਿਹੜੇ ਆਈਏਐਸ ਅਫਸਰ ਨੇ ਉਹਨਾਂ ਦੇ ਉੱਪਰ ਹੁਣ ਕੋਈ ਹੋਰ ਹੀ ਪ੍ਰਾਈਵੇਟ ਬੰਦੇ ਬਿਠਾ ਕੇ ਫਾਈਲਾਂ ਚੈੱਕ ਕਰਨ ਦੇ ਲਈ, ਉਹ ਕਿਹਨੇ ਸਿਲੈਕਟ ਕਰੇ ਜੀ? ਉਹ ਇਹ ਐਵੇਂ ਹੀ ਖਾਮਖਾ ਦੀਆਂ ਮਤਲਬ ਨਾ ਇੱਕ ਪਬਲਿਕ ਪਰਸੈਪਸ਼ਨ ਕ੍ਰੀਏਟ ਕਰਨ ਦੇ ਲਈ ਕਿ ਅਸੀਂ ਬੜਾ ਕੁਝ ਕਰਨਾ ਚਾਹੁੰਦੇ ਹਾਂ ਪਰ ਸਾਨੂੰ ਫਲਾਣਾ ਨਹੀਂ ਕਰਨ ਦੇ ਰਿਹਾ, ਅਸੀਂ ਤਾਂ ਇੱਦਾਂ ਕਰ ਦਈਏ, ਉਹ ਮੌਸਮ ਨਹੀਂ ਠੀਕ ਹੋ ਰਿਹਾ। ਮਤਲਬ ਇਹ ਬੇਸਿਕਲੀ ਨਾਨ ਪਰਫਾਰਮੈਂਸ ਨੂੰ ਢੱਕਣ ਦੇ ਤਰੀਕੇ ਨੇ ਸਾਰੇ ਦੇ ਸਾਰੇ, ਹੋਰ ਕੋਈ ਗੱਲ ਨਹੀਂ। ਮੈਨੂੰ ਦੱਸੋ ਕਿ ਤਿੰਨ ਬੰਦਿਆਂ ਦੀ ਤੁਸੀਂ ਲਿਸਟ ਸਰਚ ਕਮੇਟੀ ਬਣਾ ਕੇ ਵਾਈਸ ਚਾਂਸਲਰ ਲਾਉਣ ਲਈ ਤਿੰਨ ਬੰਦਿਆਂ ਦੀ ਲਿਸਟ ਭੇਜਣੀ, ਤੁਸੀਂ ਤਿੰਨ ਟੌਪ ਦੇ ਬੰਦੇ ਭੇਜ ਦਿਓ, ਉਹ ਜਿਹਨੂੰ ਮਰਜ਼ੀ ਲਾ ਲਵੇ, ਐਡੀ ਵੀ ਕਿੱਡੀ ਗੱਲ ਹੈ। ਪਰ ਜੁਡੀਸ਼ਰੀ ਦੇ ਵਿੱਚ ਵੀ ਇਸ ਤਰ੍ਹਾਂ ਹੁੰਦਾ। ਜੁਡੀਸ਼ਰੀ 'ਚ ਇਲੈਕਸ਼ਨ ਤਾਂ ਨਹੀਂ ਹੁੰਦੀ, ਸਾਰੇ ਜੱਜਾਂ ਨੂੰ ਆਪਾਂ ਮੰਨਦੇ ਹੀ ਹਾਂ। ਜਿਹੜੀਆਂ ਕੰਸਟੀਟਿਊਸ਼ਨਲ ਪੋਸਟਾਂ ਨੇ ਉਹਨਾਂ ਨੂੰ ਜੇ ਤੁਸੀਂ ਕਹੋ ਵੀ ਬਿਲਕੁਲ ਪਾਸੇ ਹੀ ਰੱਖ ਦਿਓ, ਉਹਨਾਂ ਨੂੰ ਫੈਸਲੇ ਹੀ ਨਾ ਕਰਨ ਦਿਓ। ਅੱਛਾ, ਆਪ ਤੁਸੀਂ ਕਰਨਾ ਕੁਛ ਨਹੀਂ। ਡੀਜੀਪੀ ਤਾਂ ਮੇਰਾ ਖਿਆਲ ਹੈ ਕਿਸੇ ਨੇ ਸਿਲੈਕਟ ਨਹੀਂ ਨਾ ਕਰਨਾ, ਉਹ ਤਾਂ ਰੈਗੂਲਰ ਇਹਨਾਂ ਨੇ ਅਪਾਇੰਟਮੈਂਟ ਕਰਨੀ ਸੀ, ਅੱਜ ਤੱਕ ਨਹੀਂ ਕਰ ਸਕੇ।
ਉਹਦੇ ਵਿੱਚ ਵੀ ਯੂਪੀਐਸਸੀ ਨੂੰ ਤਿੰਨ ਨਾਮ ਭੇਜਣੇ ਹੁੰਦੇ ਆ ਜਾਂ ਥੋੜੇ ਹੋ ਸਕਦਾ ਕਿ ਉਹਦੇ ਵਿੱਚੋਂ ਕਰਨਾ ਹੁੰਦਾ। ਮੇਰੇ ਖਿਆਲ 'ਚ ਯੂਪੀਐਸਸੀ ਨੇ ਵੀ ਇਸੇ ਤਰੀਕੇ ਨਾਲ ਹੀ ਸਿਲੈਕਸ਼ਨ ਤਕਰੀਬਨ ਕਰਨੀ ਹੁੰਦੀ ਹੈ।
ਨਹੀਂ, ਫੇਰ ਤਾਂ ਖੁੱਲੀ ਛੁੱਟੀ ਹੋਈ ਲੈ ਲੈਣ, ਫਿਰ ਯੂਪੀਐਸਸੀ ਦੀ ਲੋੜ, ਫਿਰ ਆਈਪੀਐਸ ਵੀ ਕਾਹਨੂੰ ਲਾਉਣੇ ਨੇ, ਫਿਰ ਤਾਂ ਪਿੰਡ ਤੋਂ ਫੜਨ ਜਿਹੜਾ ਬੰਦਾ ਸੂਤ ਲੱਗਦਾ ਉਹਨੂੰ ਡੀਜੀਪੀ ਲਾ ਲੈਣ, ਫਿਰ ਤਾਂ ਇਹ ਤਾਂ ਇੱਦਾਂ ਦਾ ਕੰਮ ਹੋ ਗਿਆ ਨਾ। ਕੋਈ ਰੂਲ ਤਾਂ ਹੋਣਗੇ ਕਿ ਨਹੀਂ? ਉਹ ਵੀ ਤੁਸੀਂ ਉਹਨਾਂ ਨੂੰ ਮੈਰਿਟ ਦੇਖੋਗੇ, ਉਹਨਾਂ ਦੀ ਕੋਈ ਗੱਲ, ਕੋਈ ਸਿਸਟਮ ਹੁੰਦਾ। ਸੋ ਇਹ ਬਿਲਕੁਲ ਨਾ ਇੱਕ ਬਹੁਤ ਹੀ ਮੈਂ ਸਮਝਦਾ ਬਚਗਾਨਾ ਕਿਸਮ ਦੀ ਅਪਰੋਚ ਹੈ। ਕੰਮ ਆਉਂਦਾ ਨਹੀਂ, ਉਹ ਕਹਿੰਦੇ ਹੁੰਦੇ ਨੇ ਵੀ ਨਾਚ ਨਾ ਜਾਣੇ ਆਂਗਣ ਟੇਢਾ, ਮਤਲਬ ਕੰਮ ਨਹੀਂ ਆਉਂਦਾ, ਪਰਫਾਰਮੈਂਸ ਹੈ ਨਹੀਂ, ਮਹਿਕਮੇ ਪਾਵਰ ਸਾਰੀ ਚਾਹੁੰਦੇ ਨੇ, ਰਿਸਪੌਂਸਿਬਿਲਟੀ ਜ਼ੀਰੋ। ਅੱਛਾ, ਉਹਦੇ ਕਰਕੇ ਨੁਕਸਾਨ ਹੋ ਰਿਹਾ ਸਟੇਟ ਦਾ। ਹੁਣ 10 ਯੂਨੀਵਰਸਿਟੀਆਂ ਐਡਮਿਸ਼ਨਾਂ ਚੱਲ ਰਹੀਆਂ, 10 ਯੂਨੀਵਰਸਿਟੀਆਂ ਵਿਦਆਊਟ ਮਤਲਬ ਹੈੱਡ ਹੈਗੀਆਂ ਨੇ, ਔਰ ਸੱਤਿਆਨਾਸ਼ ਹੋ ਰਿਹਾ। ਜੇ ਤੁਸੀਂ ਜਾ ਕੇ ਦੇਖੋ, ਗਰਾਊਂਡ ਲੈਵਲ ਦੇਖੋ, ਤੁਹਾਨੂੰ ਪਤਾ ਲੱਗ ਜਾਊ। ਸੋ ਉਹ ਉਹਨੂੰ ਐਵੇਂ ਹੀ ਬਹਾਨੇ ਬਣਾ ਕੇ ਕਿੱਡੀ ਕੁ ਗੱਲ ਹੁੰਦੀ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿ ਤਿੰਨ ਦੇ ਵਿੱਚੋਂ
ਮਤਲਬ ਜਿਹੜੇ ਇਹਨਾਂ ਨੇ ਆਪ ਲਾਉਣੇ ਆ, ਠੀਕ ਆ, ਰਾਜਪਾਲ ਸਾਹਿਬ ਦੀ ਜਿਹੜੀ ਇਹ ਗੱਲ ਕਰ ਰਹੇ ਆ, ਜਿਹੜੇ ਇਹਨਾਂ ਨੇ ਆਪ ਲਾਉਣੇ ਆ, ਬਹੁਤ ਸਾਰੇ ਕਮਿਸ਼ਨਾਂ ਦੇ ਮੈਂਬਰ ਹੈ ਨਹੀਂਗੇ, ਬਹੁਤ ਸਾਰੇ ਕਮਿਸ਼ਨਾਂ ਦੇ ਚੇਅਰਮੈਨ ਹੈ ਨਹੀਂਗੇ, ਉਹ ਤਾਂ ਇਹਨਾਂ ਨੇ ਆਪ ਲਾਉਣੇ ਆ, ਉਹ ਤਾਂ ਚੁਣ ਲੈਣ। ਸਰਪੰਚ ਜਿਹੜੇ ਲੋਕਾਂ ਨੇ ਚੁਣਨੇ ਆ, ਜਿਹੜੇ ਐਮਸੀ ਲੋਕਾਂ ਨੇ ਚੁਣਨੇ ਆ, ਉਹ ਚੋਣਾਂ ਕਰਵਾ ਦੇਣ। ਮਤਲਬ ਆਪ ਤੁਸੀਂ ਕਰਕੇ ਨਹੀਂ ਰਾਜੀ ਤੇ ਤੁਸੀਂ ਕਰਦੇ ਹੋ ਵਿਚਾਰਾ ਪੋਲਿਟਿਕਸ ਕਿ ਸਾਨੂੰ ਕਰਨ ਨਹੀਂ ਦਿੱਤਾ ਜਾ ਰਿਹਾ।
ਵਿਕਟਮ ਪੋਲਿਟਿਕਸ ਹੈ ਨਾ। ਦੇਖੋ, ਬਦਲੀਆਂ ਤਾਂ ਕਰ ਨਹੀਂ ਸਕਦੇ, ਬਦਲੀਆਂ ਕਰਨ ਪਿੱਛੇ ਤਾਂ ਦਿੱਲੀੋਂ ਹੋਰ ਹੁਕਮ ਆ ਜਾਂਦੇ ਨੇ, ਸੈਕਟਰੀਏਟ ਚੋਂ ਹੋਰ ਆ ਜਾਂਦੇ ਨੇ, ਥੱਲਿਓਂ ਹੋਰ। ਮਤਲਬ ਜੇ ਤੁਹਾਡਾ ਡਿਸੀਜਨ ਮੇਕਿੰਗ ਵੈਸੇ ਹੀ ਠੀਕ ਹੋਵੇ ਤਾਂ ਐਵੇਂ ਦੂਜਿਆਂ ਨੂੰ ਉਲਾਂਭੇ ਦੇਣ ਦੀ ਕੋਈ ਲੋੜ ਨਹੀਂ ਪੈਂਦੀ। ਸੋ ਉਹਨੇ ਗਵਰਨਰ ਨੇ ਇੱਕ ਹਿਸਾਬ ਦੇ ਨਾਲ ਠੀਕ ਹੀ ਕਿਹਾ, ਔਰ ਉਹਨੇ ਬੜਾ ਕਰਾਰਾ ਜਵਾਬ ਦਿੱਤਾ ਵੈਸੇ ਜੇ ਸਮਝਣ ਵਾਲੇ ਹੋਣ ਇਹ। ਉਹ ਕਹਿੰਦਾ ਪਹਿਲੀ ਗੱਲ ਤਾਂ ਮੈਂ ਪੀਐਮ ਤੇ ਹੋਮ ਮਿਨਿਸਟਰ ਤੋਂ ਬਿਨਾਂ ਗੱਲ ਨਹੀਂ ਕਰਦਾ। ਦੂਜੀ ਉਹਨੇ ਕਿਹਾ ਵੀ ਮੈਂ ਇਲੈਕਟਡ ਵੀ ਰਿਹਾ, 8 ਵਾਰੀ ਇਲੈਕਸ਼ਨ ਵੀ ਲੜੀ ਹੈ, 5 ਵਾਰੀ ਜਿੱਤਿਆ ਵੀ ਉਹਦੇ ਚੋਂ।
ਫਿਰ ਉਹਨੇ ਇਨਡਾਇਰੈਕਟ ਤਰੀਕੇ ਦੇ ਨਾਲ ਜਲੂਸ ਵੀ ਕੱਢਿਆ ਸਰਕਾਰ ਦਾ ਕਿ ਬਾਰਡਰ ਏਰੀਆ ਦੇ ਵਿੱਚ ਹਾਲ ਬੜਾ ਮਾੜਾ, ਲੋਕਾਂ ਨੂੰ ਅਸੀਂ ਮਿਲੇ ਹਾਂ ਉੱਥੇ ਜਾ ਕੇ, ਲੋਕ ਮਤਲਬ ਆਉਂਦੇ ਨੇ, ਲੋਕਾਂ ਦੀ ਸੁਣ ਕੇ ਅਸੀਂ ਫੈਸਲੇ ਕਰਦੇ ਹਾਂ, ਔਰਤਾਂ ਵੀ ਆਉਂਦੀਆਂ ਨੇ। ਪਰ ਮੈਨੂੰ ਐਂ ਲੱਗਦਾ ਵੀ ਇਹ ਆਪਣੇ ਸਟੇਟ ਦੇ ਲਈ ਬਹੁਤ ਮਾੜੀ ਗੱਲ ਹੈ ਕਿ ਦੋ ਹੈੱਡ ਨੇ ਜਿਹੜੇ, ਇੱਕ ਫਾਰਮਲ ਹੈੱਡ ਹੈ, ਇੱਕ ਇਲੈਕਟਡ ਹੈੱਡ ਹੈ, ਤੇ ਉਹ ਆਪਸ ਵਿੱਚ ਹੀ ਲੜੀ ਜਾਣਗੇ ਤਾਂ ਕੰਮ ਕੀ ਹੋਊਗਾ, ਥੱਲੇ ਦੇ ਅਫਸਰਾਂ ਤੇ ਕੀ ਅਸਰ ਪਊਗਾ, ਕਿਹਦੀ ਮੰਨਣਗੇ ਉਹ? ਸੋ ਇਹ ਪਹਿਲੇ ਦਿਨ ਤੋਂ ਹੀ ਇਹ ਸਰਕਾਰ ਦੇ ਨਾ ਮੇਰਾ ਖਿਆਲ ਹੈ ਵੀ ਜਿਹੜਾ DNA ਦੇ ਵਿੱਚ ਹੀ ਹੈ ਚੀਜ਼ ਕਿ ਕਰਨਾ ਕਤਰਨਾ ਕੁਛ ਨਹੀਂ, ਉਲਾਂਭੇ ਦੂਜਿਆਂ ਨੂੰ ਦੇਈ ਜਾਓ, ਆਪੋਜੀਸ਼ਨ ਨੂੰ ਗਾਲਾਂ ਕੱਢ ਦਿਓ, ਉੱਪਰ ਵਾਲਿਆਂ ਨੂੰ ਗਾਲਾਂ ਕੱਢ ਦਿਓ, ਥੱਲੇ ਵਾਲਿਆਂ ਨੂੰ ਕੱਢ ਦਿਓ, ਚੱਕ ਮੇਰੇ ਭਾਈ 3 ਵਜੇ ਨੂੰ ਦਿਨ ਮੁੱਕ ਜਾਂਦਾ, ਮੁਕਾ ਕੇ ਪਾਸੇ ਕਰੋ।
ਬਿਲਕੁਲ ਬਿਲਕੁਲ। ਹੁਣ ਇਹ ਜਿਹੜਾ ਕਲੇਸ਼ ਹੈ ਡਾਕਟਰ ਸਾਹਿਬ, ਇਹ ਕਲੇਸ਼ ਜਿਹੜਾ ਪਿਛਲੀ ਵਾਰ ਸੁਪਰੀਮ ਕੋਰਟ ਜਾ ਕੇ ਥੋੜ੍ਹਾ ਜਿਹਾ ਠੰਡ ਠੰਡੌਲਾ ਜਿਹਾ ਹੋ ਗਿਆ ਸੀ, ਲੱਗਦਾ ਸੀ ਕਿ ਥੋੜ੍ਹਾ ਠੰਡ ਠੰਡੌਲਾ ਹੋ ਗਿਆ, ਪਰ ਬਹੁਤ ਸਾਰੇ ਸਿਆਸੀ ਪੰਡਤ ਕਿਆਸਰਾਈਆਂ ਲਾਉਂਦੇ ਸੀ ਕਿ ਜ਼ਿਆਦਾ ਦੇਰ ਠੰਡ ਠੰਡੌਲਾ ਰਹਿਣਾ ਨਹੀਂ। ਮੁੱਖ ਮੰਤਰੀ ਕਿਤੇ ਨਾ ਕਿਤੇ ਚਿੰਜੜੀ ਕੋਈ ਨਾ ਕੋਈ ਛੇੜ ਹੀ ਲੈਂਦੇ ਆ। ਹੁਣ ਜਿਵੇਂ ਕੱਲ੍ਹ ਉਹਨਾਂ ਨੇ ਚਿੰਜੜੀ ਛੇੜ ਹੀ ਲਈ, ਕਹਿੰਦੇ ਜੀ ਰਾਜਪਾਲ ਸਾਹਿਬ ਇਲੈਕਟਡ ਸਿਲੈਕਟਡ ਵਾਲੀਆਂ ਗੱਲਾਂ ਹੀ ਕਰਨ ਦੀ ਲੋੜ ਕੀ ਹੈ, ਜਦੋਂ ਤੁਸੀਂ ਤੁਹਾਡਾ ਮਾਮਲਾ ਠੰਡ ਠੰਡੌਲਾ ਹੋ ਗਿਆ, ਜਦੋਂ ਤੁਹਾਡਾ ਸੁਪਰੀਮ ਕੋਰਟ ਨੇ ਨਿਬੇੜ ਦਿੱਤਾ, ਤੁਸੀਂ ਬਣਦੀ ਰਿਸਪੈਕਟ ਜਿਹੜੀ ਹੈ ਉਹ ਰਾਜਪਾਲ ਸਾਹਿਬ ਨੂੰ ਦਿਓ ਤੇ ਜਿਹੜੀ ਬਣਦੀ ਰਿਸਪੈਕਟ ਉਹਨਾਂ ਦੇ ਕੋਲੋਂ ਲਓ, ਔਰ ਤੁਹਾਡੀ ਲੜਾਈ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਉਹ ਕਿਉਂ ਸਫਰ ਕਰਨ? ਫਿਰ ਤਾਂ ਲੋਕ ਇਹੀ ਗੱਲਾਂ ਕਹਿਣਗੇ ਨਾ ਕਿ ਲਓ ਜੀ ਅਸੀਂ ਕਿਹੋ ਜਿਹੇ ਬੰਦੇ ਜਿਹੜੇ ਅੱਗੇ ਲਿਆਂਦੇ ਆ, ਜਿਹੜੇ ਉਹ ਲੜਾਈ ਉਲਝਣਾ ਹੀ ਪਾ ਕੇ ਬੈਠੇ ਆ। ਮੁੱਖ ਮੰਤਰੀ ਨੂੰ ਮੈਨੂੰ ਲੱਗਦਾ ਇਹ ਉਲਝਣਾ ਵਧਾਉਣ ਦੀ ਥਾਂ ਸੁਲਝਣਾ ਚਾਹੀਦਾ ਹੈ, ਪਰ ਮੁੱਖ ਮੰਤਰੀ ਸਾਹਿਬ ਆਪ ਹੀ ਉਹਨਾਂ ਨੂੰ ਮਜ਼ਾ ਆਉਣ ਲੱਗ ਗਿਆ ਮੈਨੂੰ ਲੱਗਦਾ ਕਲੇਸ਼ ਦੇ ਵਿੱਚ।
ਦੇਖੋ, ਸੁਲਝਾਉਣ ਦੇ ਲਈ ਨਾ ਸੁਲਝਿਆ ਹੋਇਆ ਬੰਦਾ ਚਾਹੀਦਾ ਹੁੰਦਾ ਜੀ। ਜਿਹੜੇ ਬੰਦੇ ਆਪ ਹੀ ਉਲਝੇ ਹੋਏ ਨੇ ਉਹ ਕੀ ਸੁਲਝਾਉਣਗੇ? ਉਹ ਤਾਂ ਹੋਰ ਉਲਝਣ ਦੇ ਵਿੱਚ ਤਾਂ ਸਵਾਦ ਪੈਦਾ ਲੈ ਰਹੇ ਨੇ ਇਸ ਗੱਲ ਦੇ ਵਿੱਚ। ਉਧਰੋਂ ਜਦੋਂ ਉਹਦੇ ਨਾਲ ਹਟ ਗਈ ਸੀ ਗੱਲ ਚਾਂਸਲਰ ਨਾਲ, ਤਾਂ ਆਪੋਜੀਸ਼ਨ ਦੇ ਨਾਲ ਕਦੇ ਡਿਬੇਟ ਰੱਖ ਲਈ, ਕਦੇ ਕੁਝ ਕਰ ਲਿਆ, ਮੀਡੀਆ ਇਵੈਂਟਸ ਨੇ, ਮਤਲਬ ਕੋਈ ਕੰਕਰੀਟ ਪਲੈਨਿੰਗ ਨਹੀਂ, ਕੁਛ ਨਹੀਂ ਹੈ। ਮਤਲਬ ਉਹ ਇਹ ਹੈ ਕਿ ਦਿਹਾੜੀ ਕੱਢਦੇ ਨੇ ਆਪਣੀ ਕਿ ਅੱਜ ਦੀਆਂ ਖਬਰਾਂ ਕੀ ਸੀਗੀਆਂ, ਕੱਲ੍ਹ ਨੂੰ ਕਿਹੜੀ ਨਵੀਂ ਖਬਰ ਛੇੜਾਂਗੇ, ਬਸ ਇੰਨੀ ਕੁ ਗੱਲ। ਪਰ ਉਹਦੇ ਨਾਲ ਸਟੇਟ ਸਫਰ ਕਰ ਰਹੀ ਹੈ ਆਪਣੇ ਸਾਹਮਣੇ।
ਬਿਲਕੁਲ ਬਿਲਕੁਲ। ਲੋਕ ਜਿਹੜੇ ਸਫ਼ਰ ਕਰ ਰਹੇ ਆ, ਹੁਣ ਇਹ ਜਾਊ ਕਿੱਧਰ ਨੂੰ ਕਲੇਸ਼? ਅੱਗੇ ਤਾਂ ਸੁਪਰੀਮ ਕੋਰਟ ਨੇ ਡੱਕ ਲਿਆ ਸੀ, ਹੁਣ ਉਹਨੇ ਸਿੱਧੇ ਤੌਰ ਤੇ ਇਹਨੂੰ ਧਮਕੀ ਦਿੱਤੀ ਹੈ ਕਿ ਭਾਈ ਮੈਂ ਤਾਂ ਇਹਦੇ ਕਰਕੇ ਚੱਲਿਆ ਗਿਆ ਸੀ ਛੱਡ ਕੇ, ਇਹਨੂੰ ਪਸੰਦ ਨਹੀਂ ਸੀ, ਪਰ ਮੇਰਾ ਰਾਸ਼ਟਰਪਤੀ ਸਾਹਿਬ ਨੇ ਜਿਹੜਾ ਅਸਤੀਫਾ ਜਿਹੜਾ ਉਹ ਸਵੀਕਾਰ ਨਹੀਂ ਕੀਤਾ, ਔਰ ਮੈਨੂੰ ਹਟਾਉਣ ਦੇ ਲਈ ਜਿਹੜਾ ਇਹਨਾਂ ਨੇ ਬਿੱਲ ਭੇਜਿਆ ਸੀ ਉਹ ਵੀ ਰਾਸ਼ਟਰਪਤੀ ਸਾਹਿਬ ਨੇ ਸਵੀਕਾਰ ਨਹੀਂ ਕੀਤਾ। ਉਹ ਕਹਿੰਦੇ ਕਿ ਮੈਂ ਗੱਲ ਵੀ ਸਿੱਧੀ ਜਦੋਂ ਮੈਨੂੰ ਲੋੜ ਪੈਂਦੀ ਆ ਤਾਂ ਮੈਂ ਹੋਮ ਮਿਨਿਸਟਰ ਤੇ ਪ੍ਰਧਾਨ ਮੰਤਰੀ ਦੇ ਨਾਲ ਕਰਦਾ। ਜਿਹੜੇ ਟੌਪ ਦੀਆਂ ਤਿੰਨ ਕੁਰਸੀਆਂ ਨੇ ਉਹਨਾਂ ਦੇ ਨਾਲ ਆਪਣੇ ਸਬੰਧਾਂ ਦੇ ਬਾਰੇ, ਆਪਣੀ ਗੱਲਾਂ ਬਾਤਾਂ ਦੇ ਬਾਰੇ ਉਹਨਾਂ ਨੇ ਜ਼ਿਕਰ ਕਰਤਾ, ਤਾਂ ਫਿਰ ਇਹਦਾ ਮਤਲਬ ਉਹ ਦੱਸ ਚੁੱਕਿਆ ਕਿ ਭਾਈ ਮੈਂ ਮੁੱਖ ਮੰਤਰੀ ਨੂੰ ਕੁਝ ਸਮਝਦਾ ਨਹੀਂ ਵੈਸੇ। ਤੇ ਹੁਣ ਇਹ ਲੜਾਈ ਕਿੱਧਰਲੇ ਪਾਸੇ ਨੂੰ ਜਾਊ?
ਕਿੱਧਰ ਜਾਣੀ ਹੈ ਜੀ? ਗੱਲ ਇਹ ਹੈ ਵੀ ਇਹਨਾਂ ਨੇ ਫਾਈਲਾਂ ਨਹੀਂ ਭੇਜਣੀਆਂ, ਉਹਨਾਂ ਨੇ ਕੰਮ ਨਹੀਂ ਕਰਨਾ, ਬਸ ਇਹੀ ਆ, ਇੱਕ ਦੂਜੇ ਨੂੰ ਬਹਿਸਬਾਜ਼ੀ ਚੱਲਦੀ ਰਹੂਗੀ।
ਹੂੰ
ਹੁਣ ਜਿਹੜੇ 10 ਵਾਈਸ ਚਾਂਸਲਰ ਨੇ, ਉਹਨਾਂ ਦੇ ਤਿੰਨ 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 ਬੰਦਿਆਂ ਦੇ ਪੈਨਲ ਤਾਂ ਭੇਜਣੇ ਪੈਣਗੇ ਨਾ ਬਣਾ ਕੇ।
ਹੂੰ ਹੂੰ ਹੂੰ
ਇਹ ਕਹਿੰਦੇ ਜੀ ਅਸੀਂ ਤਾਂ ਇਲੈਕਟਡ ਨੂੰ ਭੇਜਾਂਗੇ।
ਹੂੰ
ਮਤਲਬ ਹੁਣ ਇਸ ਗੱਲ ਦਾ ਕੋਈ ਕੀ ਕਰ ਸਕਦਾ? ਉਹ ਡਿਲੇ ਕਰੀ ਜਾਣਗੇ, ਇਹ ਕਰੀ ਜਾਣਗੇ, ਅਲਟੀਮੇਟ ਲੋਕ ਸਫਰ ਕਰਨਗੇ।
ਹੂੰ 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 ਬਿਲਕੁਲ ਬਿਲਕੁਲ। ਚਲੋ ਹੁਣ ਦੇਖਦੇ ਹਾਂ ਕਿ ਇਹ ਕਲੇਸ਼ ਕਿੱਧਰਲੇ ਪਾਸੇ ਨੂੰ ਜਾਂਦਾ ਹੈ ਔਰ ਇਹ ਦੁਬਾਰਾ ਹੁਣ ਜਿਹੜੇ ਇਹ ਰਿਸ਼ਤੇ ਵਿਗੜਦੇ ਨਜ਼ਰ ਆ ਰਹੇ ਆ, ਇਹਨਾਂ ਰਿਸ਼ਤਿਆਂ ਦੇ ਕਰਕੇ ਪੰਜਾਬ ਦੇ ਫੈਸਲਿਆਂ ਦੇ ਉੱਪਰ ਕੀ ਅਸਰ ਪੈਂਦਾ, ਇਹ ਵੀ ਗੱਲ ਜਿਹੜੀ ਆ ਉਹ ਦੇਖਣ ਵਾਲੀ ਹੋਊਗੀ। ਅਗਲੀ ਖਬਰ ਲੈ ਲੈਂਦੇ ਆ ਡਾਕਟਰ ਸਾਹਿਬ, ਅਗਲੀ ਖਬਰ ਵੀ ਬੜੀ ਅਹਿਮ ਹੈ। ਮੁੱਖ ਮੰਤਰੀ Bhagwant Maan ਹਰਿਆਣੇ ਦੇ ਵਿੱਚ ਜਾ ਕੇ Aam Aadmi Party ਦੇ ਲਈ ਵੱਡੀਆਂ ਵੱਡੀਆਂ ਚੋਣ ਰੈਲੀਆਂ ਜਿਹੜੀਆਂ ਉਹ ਕਰ ਰਹੇ ਆ, ਉੱਥੇ ਵੱਡੀਆਂ ਵੱਡੀਆਂ ਗੱਲਾਂ ਵੀ ਕਰ ਰਹੇ ਆ। ਹੁਣ ਵਿਰੋਧੀ ਜਿਹੜੇ ਉਹ ਜਵਾਬ ਪੁੱਛਦੇ ਆ, ਉਹ ਕਹਿੰਦੇ ਕਿ ਭਾਈ ਪਹਿਲਾਂ ਸਟੈਂਡ ਸਪਸ਼ਟ ਕਰ ਦਿਓ। ਜਿਨ੍ਹਾਂ ਦੇ ਲਈ ਰੈਲੀਆਂ ਕਰਨ ਜਾਂਦੇ ਹੋ, ਉਹ ਆਪਣੇ ਲੋਕਾਂ ਨੂੰ ਉਧਰ ਇਹ ਗਰੰਟੀਆਂ ਦੇਈ ਜਾਂਦੇ ਆ ਕਿ ਭਾਈ 2025 ਤੱਕ ਅਸੀਂ SYL ਦਾ ਪਾਣੀ ਘਰ ਘਰ ਦੇ ਵਿੱਚ ਪਹੁੰਚਾ ਦਿਆਂਗੇ, ਤੇ ਤੁਸੀਂ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਰੈਲੀਆਂ ਕਰ ਰਹੇ ਹੋ। SYL ਤੇ ਤੁਹਾਡਾ ਕੀ ਸਟੈਂਡ ਆ, BBMB ਤੇ ਕੀ ਸਟੈਂਡ ਹੈ, ਰਾਜਧਾਨੀ ਤੇ ਕੀ ਸਟੈਂਡ ਹੈ, ਹੋਰ ਜਿਹੜੇ ਹਰਿਆਣੇ ਤੇ ਪੰਜਾਬ ਦੇ ਆਪਸੀ ਮਸਲੇ ਜਿਹੜੇ ਚੱਲ ਰਹੇ ਆ ਉਹਨਾਂ ਤੇ ਪਹਿਲਾਂ ਮੁੱਖ ਮੰਤਰੀ ਸਾਹਿਬ ਸਟੈਂਡ ਸਪਸ਼ਟ ਕਰ ਦਿਓ। ਔਰ ਸਭ ਤੋਂ ਵੱਡਾ ਅਹਿਮ ਮੁੱਦਾ ਭਾਵੁਕਤਾ ਦੇ ਨਾਲ, ਪੰਜਾਬ ਦੇ ਲੋਕਾਂ ਦੀਆਂ ਭਾਵੁਕਤਾ ਦੇ ਨਾਲ ਜੁੜਿਆ ਹੋਇਆ, ਬੇਸ਼ੱਕ ਉਹ ਹਿੰਦੂ ਨੇ ਬੇਸ਼ੱਕ ਉਹ ਸਿੱਖ ਨੇ, ਕਿਉਂਕਿ ਤਾਂ ਹਰ ਧਰਮ ਦਾ ਜਿਹੜਾ ਗ੍ਰੰਥ ਹੈ ਸਭ ਦੇ ਲਈ ਸਤਿਕਾਰਯੋਗ ਹੈ, ਹਿੰਦੂਆਂ ਦਾ ਸਿੱਖਾਂ ਲਈ, ਸਿੱਖਾਂ ਦਾ ਹਿੰਦੂਆਂ ਦੇ ਲਈ, ਸਾਰੇ ਜਿਹੜੇ ਧਰਮ ਨੇ ਉਹ ਸਰਬ ਸਾਂਝੇ ਨੇ ਔਰ ਇੱਕ ਤਰੀਕੇ ਦੇ ਨਾਲ ਉਹਨਾਂ ਦੇ ਗ੍ਰੰਥ ਵੀ ਸਾਂਝੇ ਨੇ ਔਰ ਸਭ ਸਾਰਿਆਂ ਦਾ ਸਤਿਕਾਰ ਹੈ। ਔਰ ਉਸੇ ਤਰੀਕੇ ਦੇ ਨਾਲ ਸਿਰਫ ਮੈਂ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਹੀ ਜੁੜਿਆ ਹੋਇਆ ਮੁੱਦਾ ਨਹੀਂ ਕਹੂੰਗਾ, ਮੈਂ ਪੰਜਾਬੀਆਂ ਦੇ, ਜਦੋਂ ਅਸੀਂ ਪੰਜਾਬੀ ਕਹਿੰਦੇ ਆ ਉਹਦੇ ਵਿੱਚ ਸਾਰੇ ਮੁਸਲਮ, ਹਿੰਦੂ, ਸਿੱਖ, ਈਸਾਈ ਜਿਹੜੇ ਵੀ ਪੰਜਾਬ ਦੇ ਵਸਿੰਦੇ ਨੇ, ਉਹ ਪੰਜਾਬ ਦੇ ਜਿਹੜੇ ਵਸਿੰਦੇ ਨੇ ਉਹੀ ਉਹ ਪੰਜਾਬੀਆਂ ਦੀ ਗੱਲ ਕਰਦੇ ਹਾਂ ਅਸੀਂ। ਜਿਹੜੇ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ ਬੇਅਦਬੀ ਮੁੱਦਾ, ਉਹਦੇ ਤੇ ਕਹਿੰਦੇ ਕਿ ਪਿਛਲੇ ਸਾਲਾਂ ਤੋਂ ਇੱਕ ਫਾਈਲ ਜਿਹੜੀ ਪਈ ਹੈ ਡੇਰਾ ਮੁਖੀ ਦੇ ਖਿਲਾਫ ਕੇਸ ਅੱਗੇ ਵਧਾਉਣ ਦੀ, ਤੇ ਉਹਦੇ ਤੇ ਕਹਿੰਦੇ Bhagwant Maan ਸਰਕਾਰ ਮਨਜ਼ੂਰੀ ਜਿਹੜੀ ਆ ਉਹ ਆਪਣੀ ਨਹੀਂ ਦੇ ਰਹੀ ਹੈ। ਔਰ ਆਪਾਂ ਦੇਖਿਆ ਕਿ ਲਗਾਤਾਰ ਇਹਨਾਂ ਦੇ ਆਪਣੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਵੀ ਇਹ ਜਿਹੜੇ ਸਵਾਲ ਚੁੱਕ ਰਹੇ ਆ ਕਿ ਭਾਈ ਇਹ ਮਸਲਿਆਂ ਦੇ ਉੱਪਰ ਕਾਰਵਾਈ ਢੁਕਵੀਂ ਜਿਹੜੀ ਉਹ ਨਹੀਂ ਕੀਤੀ ਜਾ ਰਹੀ। ਔਰ ਕਿਹਾ ਜਾ ਰਿਹਾ ਹੈ ਕਿ ਹਰਿਆਣੇ ਦੇ ਵਿੱਚ ਡੇਰਾ ਪ੍ਰੇਮੀਆਂ ਦੀਆਂ ਵੋਟਾਂ ਦਾ ਫਾਇਦਾ ਲੈਣ ਦੇ ਲਈ ਹੁਣ ਉਹ ਫਾਈਲ ਨੂੰ ਅੱਗੇ ਨਹੀਂ ਵਧਾਇਆ ਜਾ ਰਿਹਾ। ਇਹ ਸਾਰੀਆਂ ਗੱਲਾਂ ਤੇ ਜਵਾਬ ਮੰਗਿਆ ਜਾ ਰਿਹਾ ਹੈ। ਮੁੱਖ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ ਇਹਨਾਂ ਸਾਰੀਆਂ ਗੱਲਾਂ ਤੇ।
ਦੇਖੋ ਜਵਾਬ, ਗੱਲ ਇਹ ਹੈ ਕਿ ਹੁਣ ਸ਼ਰਮ ਸ਼ੁਰਮ ਵਾਲੀ ਗੱਲ ਤਾਂ ਖਤਮ ਹੋ ਗਈ ਹੈ। ਪਹਿਲਾਂ ਕਿੰਨੀ ਵਾਰੀ ਇਸ਼ੂ ਉੱਠਿਆ ਜਿਹੜਾ ਪੰਜਾਬ ਦੇ ਪਾਣੀ ਦਾ ਹੀ ਮਸਲਾ ਸੀਗਾ, ਤੁਸੀਂ ਲਗਾ ਲਓ ਕਿ ਹਰਿਆਣੇ 'ਚ ਹੋਰ ਹੈ, ਰਾਜਸਥਾਨ 'ਚ ਵੀ ਜਾ ਕੇ ਬੋਲਿਆ ਸੀ ਕਿ ਅਸੀਂ ਤੁਹਾਨੂੰ ਪਾਣੀ ਦੇਵਾਂਗੇ। ਹੁਣ ਤਾਂ ਉਹ ਵੀ ਇਸ਼ੂ ਉੱਠ ਰਹੇ ਨੇ ਦੁਬਾਰਾ ਕਿ ਉਹ ਜਿਹੜਾ ਰਾਜਸਥਾਨ ਤੋਂ ਪੈਸੇ ਲੈਣੇ ਸੀਗੇ, ਪਰ ਜਿਹੜਾ ਤੁਸੀਂ ਇਹ ਇਸ਼ੂ ਰੇਜ਼ ਕੀਤਾ ਬੇਅਦਬੀ ਵਾਲਾ, ਇਹ ਤਾਂ ਇੰਨਾ ਗੰਭੀਰ ਹੈ। ਇਹਦੇ ਉੱਪਰ ਤੁਸੀਂ ਪਿਛਲੇ ਦਿਨੀ ਦੇਖਿਆ ਜਸਟਿਸ ਜੋਰਾ ਸਿੰਘ ਵੀ ਬੋਲੇ ਸੀ, ਸ਼ਾਇਦ ਅੱਜ ਉਹਨਾਂ ਦੀ ਆਈ ਹੈ ਖਬਰ ਕਿ ਉਹ ਅਕਾਲ ਤਖਤ 'ਤੇ ਵੀ ਪੇਸ਼ ਹੋਣਗੇ। ਉਹ ਤਾਂ Aam Aadmi Party ਦੀ ਲੀਡਰਸ਼ਿਪ ਨੂੰ ਵੀ ਵਿੱਚ ਉਲਝਾ ਰਹੇ ਨੇ। ਉਹ ਕਹਿ ਰਹੇ ਨੇ ਕਿ ਜਦੋਂ ਉਹ ਬੇਅਦਬੀ ਦਾ, ਕਿਉਂਕਿ ਉਹ ਪਹਿਲੇ ਨੇ ਜਿਨ੍ਹਾਂ ਨੇ ਇਨਕੁਆਇਰੀ ਕਰੀ, ਸਾਰਾ ਕੁਝ ਡਿਟੇਲ ਕਰੀ, ਉਹ ਕਹਿੰਦੇ ਮੇਰੇ ਕੋਲ ਸਬੂਤ ਨੇ, ਔਰ ਉਹਨਾਂ ਨੇ ਇਹਨਾਂ ਨੂੰ ਚੈਲੰਜ ਕੀਤਾ ਕਿ ਮੇਰੇ ਨਾਲ ਕਿਤੇ ਵੀ ਤੁਸੀਂ ਬਹਿਸ ਕਰ ਲਓ ਆ ਕੇ, ਕਿ ਉਹਦੇ ਵਿੱਚ Aam Aadmi Party ਦੀ ਲੀਡਰਸ਼ਿਪ ਸ਼ਾਮਲ ਸੀ। ਇਹ ਤਾਂ ਬਹੁਤ ਹੀ ਗੰਭੀਰ ਮਾਮਲਾ ਹੈ। ਅੱਛਾ, ਫਿਰ ਇਹ ਹੈ ਕਿ ਆਪਾਂ ਦੇਖਿਆ ਕਿ ਉਹਨਾਂ ਦਾ ਜਿਹੜਾ ਐਡਵੋਕੇਟ ਜਨਰਲ ਸੀ, ਜਿਹੜਾ ਉਹਨਾਂ ਦਾ ਵਕੀਲ ਸੀ, ਪਹਿਲਾਂ ਉਹਨੂੰ ਆਪਣਾ ਬਣਾ ਲਿਆ ਸੀ। ਅੱਛਾ, ਫਿਰ ਕਿੰਨਾ ਉਹਦੇ ਪਿੱਛੇ ਪੰਗੇਬਾਜ਼ੀ ਪੈਂਦੀ ਰਹੀ। ਔਰ ਉਹ ਬੇਸਿਕਲੀ ਗੱਲ ਇਹ ਹੈ ਕਿ ਇੱਕ ਤਾਂ ਚਲੋ ਮੈਂ ਕਹਿੰਦਾ ਇਹ ਵੀ ਬਦਨੀਤੀ ਹੋਣੀ ਹੈ ਕਿ ਉੱਥੇ ਵੋਟਾਂ ਲੈਣੀਆਂ ਨੇ। ਦੂਜੀ ਮੇਰਾ ਖਿਆਲ ਗੱਲ ਇਹ ਵੀ ਸਭ ਤੋਂ ਇੰਪੋਰਟੈਂਟ ਹੈ ਕਿ ਗਵਰਨੈਂਸ ਨਹੀਂ ਹੈ, ਡਿਸੀਜਨ ਮੇਕਿੰਗ ਵੈਸੇ ਹੀ ਨਹੀਂ ਹੈ ਕੋਈ, ਮਤਲਬ ਬਿਲਕੁਲ ਐਡਹੌਕ ਕੰਮ ਹੈ ਕਿ ਜਿਹੜਾ ਬਿਲਕੁਲ ਨੱਕ ਤੱਕ ਪਾਣੀ ਆ ਗਿਆ ਉਹ ਫੈਸਲਾ ਕਰ ਲਓ। ਜਿਸ ਤਰ੍ਹਾਂ ਜਲੰਧਰ ਦੀ ਇਲੈਕਸ਼ਨ ਸੀ ਵੀ ਉੱਥੇ ਜਾ ਕੇ ਬੈਠ ਜਿਓ, ਉਹ ਇਲੈਕਸ਼ਨ ਆਪਣੀ ਜਿੱਤੋ, ਉਹ ਤੋਂ ਬਾਅਦ ਬਾਕੀ ਸਾਰਾ ਕੁਝ ਤਾਂ ਠੱਪ ਸੀਗਾ ਉਹਨਾਂ ਦਿਨਾਂ 'ਚ। ਮਤਲਬ ਪ੍ਰਾਇਓਰਟੀਜ਼ ਨੇ ਜਿਹੜੀਆਂ, ਉਹ ਗਵਰਨੈਂਸ ਦੀਆਂ ਪ੍ਰਾਇਓਰਟੀਜ਼ ਨਹੀਂ ਹੈਗੀਆਂ, ਜਿਹੜੇ ਰੂਟੀਨ ਦੇ ਕੰਮ ਨੇ, ਜਿਹੜੀਆਂ ਫਾਈਲਾਂ ਕੱਢਣੀਆਂ ਨੇ, ਤੁਸੀਂ 13 ਮਹਿਕਮੇ ਕੋਲ ਰੱਖੇ ਹੋਏ ਨੇ, ਮਤਲਬ ਕੋਈ ਨੋਰਮਲ ਜੇ ਬਦਲੀਆਂ ਹੋਣ ਦੇ ਫੈਸਲੇ ਵੀ ਨਹੀਂ ਹੋ ਪਾ ਰਹੇ ਤਾਂ ਫਿਰ ਗਵਰਨੈਂਸ ਕਿੱਥੇ ਹੈ? ਮਤਲਬ ਸਰਕਾਰ ਹੈ ਜਿਹੜੀ, ਉਹ ਕਿਹੜੇ ਕੰਮਾਂ ਦੇ ਵਿੱਚ ਲੱਗੀ ਹੋਈ ਹੈ, ਕੀ ਡਿਸੀਜਨ ਲੈਂਦੀ ਹੈ ਉਹ? ਅੱਛਾ, ਫਿਰ ਪੋਲੀਟਿਕਸ ਹੈ ਕਿ ਤੁਸੀਂ ਜਿੱਥੇ ਜਾਣਾ ਹੈ ਉੱਥੇ ਜਾ ਕੇ ਤਾੜੀਆਂ ਮਰਵਾ ਦੇਣੀਆਂ ਨੇ, ਉਹਨਾਂ ਨੂੰ ਵਾਅਦੇ ਕਰਕੇ ਮੁੜ ਕੇ ਮੁੱਕਰ ਜਾਣਾ ਉਸ ਦਾ। ਤੁਸੀਂ ਦੇਖੋ ਗੁਜਰਾਤ ਦੀ ਇਲੈਕਸ਼ਨ ਸੀ ਜਦੋਂ ਗੋਲਡੀ ਬਰਾੜ ਗ੍ਰਿਫਤਾਰ, ਜਦੋਂ ਅਮਰੀਕਾ ਨੇ ਦੱਸਿਆ ਸੀ ਮਾਨ ਸਾਹਿਬ ਨੂੰ ਐਜ਼ ਏ ਮਤਲਬ ਹੈੱਡ ਆਫ the state, America ਵਾਲਿਆਂ ਨੇ ਫੋਨ ਕਰਕੇ ਕਿਹਾ ਕਿ ਜੀ ਅਸੀਂ ਫੜ ਲਿਆ ਗੋਲਡੀ ਬਰਾੜ, ਕਿੱਥੇ ਹੈ ਜੀ ਹੁਣ ਉਹ? ਸੋ ਇਹ ਬਿਲਕੁਲ ਇਹਨਾਂ ਨੇ ਜਿਹੜੀ ਕ੍ਰੈਡੀਬਿਲਿਟੀ ਹੈ ਆਫਿਸ ਦੀ ਜਾਂ ਆਪਣੀ ਇੰਡੀਵਿਜੂਅਲ ਦੀ ਵੀ, ਉਹ ਇੰਨੀ ਨੀਵੀਂ ਲੈ ਜਾਂਦੀ ਹੈ ਕਿ ਉਹਨੂੰ ਵਿਸ਼ਵਾਸ ਹੀ ਕੋਈ ਨਹੀਂ ਕਰਦਾ। ਚਾਹੇ ਹਰਿਆਣੇ 'ਚ ਕਹੇ ਹੋਣ, ਜੋ ਮਰਜ਼ੀ ਕਹੇ ਹੋਣ, ਤੁਹਾਨੂੰ ਪਾਣੀ ਕੀ, ਤੁਹਾਨੂੰ ਤਾਂ ਜੀ ਅਸੀਂ ਅੰਮ੍ਰਿਤ ਵਰਤਾ ਦਾਂਗੇ, ਇੱਥੇ ਸੋਨਾ ਦੇ ਦਾਂਗੇ, ਚਾਂਦੀ ਦੇ ਦਾਂਗੇ, ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਨਹੀਂ, ਫਿਰ Bhagwant Maan ਉੱਥੇ ਇੱਕ ਸੂਬੇ ਨਾਲ ਤਾਂ ਧੋਖਾ ਕਰ ਹੀ ਰਹੇ ਆ ਨਾ, ਚਾਹੇ ਉਹ ਪੰਜਾਬ ਨਾਲ ਕਹਿ ਲਓ, ਜੇ ਉਹਨਾਂ ਨੂੰ ਕਹਿ ਰਿਹਾ ਕਿ ਅਸੀਂ ਦਵਾਂਗੇ ਤੇ ਜੇ ਉਹਨਾਂ ਨੂੰ ਦੇਣਗੇ ਫਿਰ ਪੰਜਾਬ ਦੇ ਨਾਲ ਧੋਖਾ, ਤੇ ਜੇ ਉਹਨਾਂ ਨੂੰ ਨਹੀਂ ਦੇਣਗੇ, ਉਹਨਾਂ ਨੂੰ ਸੁਪਨੇ ਦਿਖਾਉਣਗੇ, ਫਿਰ ਉਹਨਾਂ ਦੇ ਨਾਲ ਧੋਖਾ ਹੈ।
ਹੁਣ
ਔਰ ਦੂਜੀ ਗੱਲ, Bhagwant Maan ਦੀ ਤਾਂ ਪਹਿਲਾਂ ਪੰਜਾਬ ਪ੍ਰਤੀ ਜ਼ਿੰਮੇਵਾਰੀ ਜਿਹੜੀ ਉਹ ਬਣਦੀ ਹੈਗੀ ਹੈ, ਔਰ ਉਹਨਾਂ ਨੂੰ ਪੰਜਾਬ ਪ੍ਰਤੀ ਜ਼ਿੰਮੇਵਾਰੀ, ਕਿਉਂਕਿ ਇੰਨੇ ਜੋਗਾ ਜੇ ਅੱਜ ਉਹ ਉੱਥੇ ਜਾ ਕੇ ਰੈਲੀਆਂ ਕਰਨ ਜੋਗੇ ਹੋਏ ਆ ਤਾਂ ਉਹ ਪੰਜਾਬ ਨੇ ਉਹਨਾਂ ਨੂੰ ਕੀਤਾ ਹੈਗਾ। ਤਾਂ ਇਸ ਕਰਕੇ ਪ੍ਰਾਇਓਰਟੀ Bhagwant Maan ਦੇ ਲਈ ਪੰਜਾਬ ਹੈ, ਔਰ ਇਹ ਦੋਗਲੀ ਰਾਜਨੀਤੀ ਮੈਨੂੰ ਲੱਗਦਾ ਭਗਵੰਤ ਨੂੰ ਕਰਨੀ ਨਹੀਂ ਚਾਹੀਦੀ, ਔਰ ਸਾਫ਼ ਤੌਰ ਤੇ ਜਲਦ ਤੋਂ ਜਲਦ ਐਕਸ਼ਨ ਬੇਅਦਬੀਆਂ ਵਾਲੇ ਮਸਲੇ ਦੇ ਵਿੱਚ ਵੀ ਲੈਣਾ ਚਾਹੀਦਾ ਹੈ, ਨਹੀਂ ਤਾਂ ਮੈਨੂੰ ਲੱਗਦਾ ਕੱਚੇ ਖਾਣ ਵਾਲੀ ਗੱਲ ਹੋ ਜਾਊ ਪੰਜਾਬੀਆਂ ਦੇ ਵੱਲੋਂ ਇਹਨਾਂ ਨੂੰ।
ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਧੋਖਾ ਉਹ ਇੱਕ ਸਟੇਟ ਨੂੰ ਨਹੀਂ, ਉਹ ਤਾਂ ਦੋਨਾਂ ਨੂੰ ਨਹੀਂ, ਆਪਣੇ ਆਪ ਨੂੰ ਵੀ ਧੋਖਾ ਦੇ ਰਹੇ ਨੇ। ਜਿਸ ਤਰ੍ਹਾਂ ਸਾਡੇ ਇੱਥੇ ਇੱਕ ਸਿਆਣੇ ਹੁੰਦੇ ਸੀ ਪ੍ਰੋਫੈਸਰ, ਉਹ ਕਹਿੰਦੇ ਸੀ ਵੀ ਝੂਠ ਬੋਲਣ ਸੱਚ ਬੋਲਣ ਦਾ ਇਹ ਫਾਇਦਾ ਹੈ, ਝੂਠ ਬੋਲਣ ਦਾ ਇਹ ਨੁਕਸਾਨ ਹੈ ਕਿ ਤੁਹਾਨੂੰ ਸਾਰਾ ਕੁਝ ਯਾਦ ਰੱਖਣਾ ਪੈਂਦਾ, ਸੱਚ ਬੋਲਣ ਦਾ ਫਾਇਦਾ ਤੁਹਾਨੂੰ ਯਾਦ ਨਹੀਂ ਰੱਖਣਾ ਪੈਂਦਾ। ਇਹ ਦੋਨੇ ਹੀ ਕੰਮ ਕਰ ਰਹੇ ਨੇ, ਇਹ ਝੂਠ ਵੀ ਬੋਲ ਰਹੇ ਨੇ, ਯਾਦ ਵੀ ਕੁਝ ਨਹੀਂ ਰੱਖਦੇ। ਅਗਲੀ ਵਾਰੀ ਦੂਜੀ ਵਾਰ ਉਹੋ ਜਿਹਾ ਜੋ ਜਿਹਾ ਜਿਹਾ ਆਡੀਅੰਸ ਨੂੰ, ਮਜਮੇ ਨੂੰ ਜੋ ਚਾਹੂਗਾ, ਜਦੋਂ ਤੁਸੀਂ ਮਜਮੇਬਾਜ਼ੀ ਦਾ ਆਪਣਾ ਬਣਾ ਲਿਆ ਕੰਮ, ਮਜਮੇ 'ਚ ਜਿਹੜੀ ਗੱਲ ਜੱਚਦੀ ਹੈ, ਗੀਤ ਸੁਣਾਤੇ, ਇੱਧਰੋਂ ਉੱਧਰੋਂ ਸੁਣਾਤੀਆਂ, ਇੱਕ ਵਾਰ ਛੱਲਾ ਹੀ ਸੁਣਾ ਦਿੱਤਾ ਸੀ ਗਵਰਨਰ ਸਾਹਿਬ ਨੂੰ, ਪਤਾ ਨਹੀਂ। ਮਤਲਬ ਜਿਹੜੀ ਇੱਕ ਸੀਰੀਅਸਨੈਸ ਹੈ ਆਫਿਸ ਦੀ ਕਹਿ ਲਓ ਜਾਂ ਵਿਅਕਤੀ ਵਿਸ਼ੇਸ਼ ਦੀ ਕਹਿ ਲਓ, ਸ਼ਖਸੀਅਤ ਦੀ ਕਹਿ ਲਓ, ਨਹੀਂ ਹੈ। ਅੱਛਾ, ਹੁਣ ਇਸ ਉਮਰ 'ਚ ਮੇਰਾ ਖਿਆਲ ਹੋਣੀ ਵੀ ਨਹੀਂ ਹੈ। ਮਤਲਬ 3 ਸਾਲ ਤਾਂ ਲਗਭਗ ਹੋਣ ਵਾਲੇ ਹੋ ਗਏ ਨੇ ਐਜ਼ ਸੀਐਮ ਦੀ। ਮਤਲਬ ਅਜੇ ਵੀ ਉਹ ਇਸ ਗੱਲ ਦੇ ਵਿੱਚ ਫਸੇ ਹੋਏ ਨੇ ਕਿ ਮੈਂ ਜਚਾਵਾਂ ਲੋਕਾਂ ਨੂੰ ਕਿ ਮੈਂ ਸੀਐਮ ਹਾਂ, ਤੇ ਉਹ ਤਾਂ ਭਾਈ ਤੈਨੂੰ ਬਣਾ ਹੀ ਦਿੱਤਾ ਹੈ, 92 ਐਮਐਲਏ, ਤੈਨੂੰ ਕੁਛ ਵੀ ਕਰਕੇ ਤਾਂ ਦਿਖਾ ਤੂੰ। ਬਸ ਉਹੀ ਉਹ ਗੱਲ ਹੈ ਜਿਹੜੀ ਭਈਏ ਵਾਲੀ ਮੈਂ ਤੁਹਾਨੂੰ ਸੁਣਾਈ ਸੀਗੀ। ਉਹ ਮਤਲਬ ਉਹਦੀ ਘਰ ਵਾਲੀ ਨੇ ਪੁੱਛਿਆ ਵੀ ਕਮਾ ਕਰ ਕਿਆ ਲਾਏ, ਉਹ ਕਹਿੰਦਾ ਕਮਾਨੇ ਕੀ ਬਾਤ ਛੋੜੋ, ਹਮਾਰੀ ਸਫਾਈ ਦੇਖੋ। ਬਸ ਉਹ ਸਫਾਈ ਵਾਲਾ ਹੀ ਕੰਮ ਹੈ ਅਸਲ ਵਿੱਚ।
ਬਿਲਕੁਲ ਬਿਲਕੁਲ। ਤਾਂ ਲੋਕ ਤਾਂ ਜਵਾਬ ਜਿਹੜਾ ਡਾਕਟਰ ਸਾਹਿਬ ਮੰਗ ਹੀ ਰਹੇ ਹੈਗੇ ਆ, ਕਿਉਂਕਿ ਲੱਗਦਾ ਕਿ ਬਿਨਾਂ ਜਵਾਬ ਦਿੱਤੇ ਗੱਡੀ ਜਾਂ ਨਈਆ ਪਾਰ ਲੱਗ ਜੂਗੀ।
ਲੋਕਾਂ ਨੇ ਹੁਣ ਜਵਾਬ ਨਹੀਂ ਮੰਗਣੇ, ਭੁਲੇਖੇ 'ਚ ਨੇ, ਉਹ ਸਮਾਂ ਲੰਘ ਚੁੱਕਿਆ ਹੈ।
ਹੁਣ ਲੋਕਾਂ ਨੇ ਜਵਾਬ ਦੇਣਾ ਹੈ, ਮੈਨੂੰ ਲੱਗਦਾ ਹੁਣ ਲੋਕਾਂ ਨੇ ਜਵਾਬ ਦੇਣਾ ਹੈ, ਕਿਉਂਕਿ ਇਹ ਜਿਹੜੀਆਂ ਗੱਲਾਂ ਕਰ ਰਹੇ ਆ ਕਿ ਅਸੀਂ ਪੰਜਾਬ ਦੇ ਵਿੱਚ ਆਹ ਕਰਤਾ ਤੇ ਉਹ ਕਰਤਾ, ਇਹ ਕੋਈ ਪੰਜਾਬ ਦੂਰ ਤਾਂ ਹੈ ਨਹੀਂ, ਵਿੱਚ ਰਲਿਆ ਮਿਲਿਆ ਹੀ ਆ ਕਈ ਹਿੱਸਿਆਂ ਦੇ ਵਿੱਚ ਤਾਂ ਪੰਜਾਬ ਪਤਾ ਨਹੀਂ ਲੱਗਦਾ ਕਿ ਆਹ ਹੁਣ ਅਸੀਂ ਹਰਿਆਣੇ ਦੇ ਵਿੱਚ ਆ ਗਏ ਹਾਂ, ਪਤਾ ਨਹੀਂ ਲੱਗਦਾ ਕਿ ਅਸੀਂ ਪੰਜਾਬ 'ਚ ਆ ਗਏ ਹਾਂ। ਰਿਸ਼ਤੇਦਾਰੀਆਂ ਸਾਂਝੀਆਂ ਨੇ, ਸੱਜਣ ਮਿੱਤਰਤਾ ਸਾਂਝੀਆਂ ਨੇ, ਸੋਸ਼ਲ ਮੀਡੀਆ ਅੱਜ ਕੱਲ੍ਹ ਬੜਾ ਤੇਜ਼ ਹੈ, ਇੱਕ ਦੂਜੇ ਦੇ ਨਾਲ ਸਾਂਝ ਪਾਈ ਬੈਠੇ ਆ ਹਰਿਆਣੇ ਤੇ ਪੰਜਾਬ ਦੇ ਲੋਕ। ਤੇ ਉਹਨਾਂ ਨੂੰ ਇਹ ਗੱਲਾਂ ਜਿਹੜੀਆਂ ਉੱਥੇ ਕਰਕੇ ਆਏ ਆ ਕਿ ਅਸੀਂ ਪੰਜਾਬ ਨੂੰ ਰੰਗਲਾ ਬਣਾਤਾ, ਤੇ ਉਹਨਾਂ ਨੂੰ ਪਤਾ ਨਹੀਂ ਕਿ ਕਿਤੇ ਕੰਗਲਾ ਬਣਾਤਾ, ਤੇ ਬੜਾ ਕੁਝ ਜਿਹੜੀਆਂ ਗੱਲਾਂ ਬਾਤਾਂ ਉੱਥੇ ਲੁਕਣ ਛਿਪਣ ਵਾਲੀਆਂ ਤਾਂ ਡਾਕਟਰ ਸਾਹਿਬ ਹੈ ਨਹੀਂ। ਮੈਨੂੰ ਲੱਗਦਾ ਧੋਖਾ ਦਿੱਤਾ ਨਹੀਂ ਜਾਣਾ, ਰਗੜੇ ਜਾਣਾ ਨਹੀਂ ਹਰਿਆਣੇ ਵਾਲਿਆਂ ਨੇ।
ਬਿਲਕੁਲ ਬਿਲਕੁਲ, ਨਹੀਂ ਨਹੀਂ, ਧੋਖਾ ਤਾਂ ਖੁਦ ਨੂੰ ਹੀ ਦੇਣ ਵਾਲੀ ਗੱਲ ਹੈ। ਮਤਲਬ ਜੇ ਇੱਕ ਪਹਿਲੀ ਵਾਰੀ ਹੁੰਦਾ, ਉਹ ਪੰਜਾਬ ਦੇ ਲੋਕ ਸਿੰਪਲੀਸਿਟੀ ਦੇ ਵਿੱਚ ਫਸ ਗਏ। ਹੁਣ ਤਾਂ ਤੁਸੀਂ ਦੇਖੋ ਨਾ, ਪਿੱਛੇ ਇੰਡੀਆ ਫਰੰਟ ਦੇ ਵਿੱਚ ਵੀ ਜਦੋਂ ਉਹਦੀ ਰਾਈਸ ਹੋ ਰਹੀ ਸੀ, ਜਿਹੜੀਆਂ ਆਪ ਨੂੰ ਵੋਟਾਂ ਪਈਆਂ ਨੋਟਾ ਤੋਂ ਵੀ ਘੱਟ ਸੀ। ਦੇਖੋ ਨਾ, ਮਤਲਬ ਇੰਨੀ ਬੁਰੀ ਹਾਲਤ। ਅੱਛਾ, ਦਿੱਲੀ ਦੇ ਵਿੱਚ ਆਪਾਂ ਦੇਖ ਲਿਆ ਐਮਪੀ ਦੀਆਂ ਇਲੈਕਸ਼ਨਾਂ ਦਾ ਕਿਹੋ ਜਿਹਾ ਰਿਸਪੌਂਸ ਮਿਲਿਆ, ਪਰਸੈਂਟੇਜ ਦੇਖ ਲਓ ਤੁਸੀਂ ਵੋਟਾਂ ਦੀ। ਸੋ ਇਹ ਤਾਂ ਇੱਕ ਮੇਰਾ ਖਿਆਲ ਇਹ ਹੈ ਵੀ ਸਮੇਂ ਦੀ ਗੱਲ ਹੈ, ਅਦਰਵਾਈਜ਼ ਇਹ ਕੋਈ ਇਹਨਾਂ ਨੇ ਆਪਣਾ ਜਿਹੜਾ ਮੈਂਡੇਟ ਸੀ ਉਹ ਤਾਂ ਗੁਮਾ ਲਿਆ, ਜਿਹੜਾ ਲੋਕਾਂ ਨੇ ਭਰੋਸਾ ਕਰਕੇ ਜਿਹੜਾ ਦਿੱਤਾ ਸੀ ਨਾ, ਸਿਰ ਤੇ ਹੱਥ ਰੱਖਿਆ ਸੀ, ਉਹ ਹੁਣ ਹੱਥ ਨਹੀਂ ਹੈ। ਇਹ ਠੀਕ ਹੈ, ਚਲੋ ਜੋ ਸੁਭਾਅ ਹੁੰਦਾ ਬੰਦੇ ਦਾ ਉਹਨੇ ਉਸੇ ਤਰੀਕੇ ਨਾਲ ਹੀ ਚੱਲਣਾ ਹੁੰਦਾ। ਘੋੜਾ ਘੋੜੇ ਦੀ ਤਰ੍ਹਾਂ ਹੀ ਤੁਰਦਾ ਹੁੰਦਾ ਹੈ, ਗਧਾ ਗਧੇ ਦੀ ਤਰ੍ਹਾਂ ਹੀ ਤੁਰਦਾ ਹੈ, ਸੱਪ ਨੇ ਸੱਪ ਦੀ ਤਰ੍ਹਾਂ ਤੁਰਨਾ। ਹੁਣ ਜਿਹੜਾ ਸੁਭਾਅ ਨੂੰ ਨਹੀਂ ਨਾ ਤੁਸੀਂ ਬਦਲ ਸਕਦੇ, ਪਰ ਉਹ ਸੁਭਾਅ ਹੈ ਜਿਹੜਾ ਉਹ ਮੇਰਾ ਖਿਆਲ ਹੈ ਹੁਣ ਡਿਸਫੰਕਸ਼ਨਲ ਹੋ ਰਿਹਾ। ਉਹ ਸੀਐਮ ਦੇ ਜਿਹੜੇ ਰੁਤਬੇ ਹੋਣ, ਸੀਐਮ ਦੀ ਕੁਰਸੀ ਨੂੰ ਜਾਂ ਕਹਿ ਲਓ ਉਸ ਲੈਵਲ ਦਾ ਜਿਹੜਾ ਮੈਂਡੇਟ ਦਿੱਤਾ ਸੀ, ਉਹਨੂੰ ਉਹ ਮੇਨਟੇਨ ਨਹੀਂ ਕਰੇ ਪਾ ਰਿਹਾ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਕਿੰਨਾ ਕੁ ਟਾਈਮ ਇਸ ਤਰੀਕੇ ਦੇ ਨਾਲ ਗੱਡੀ ਚੱਲਦੀ ਹੈ, ਪਰ ਔਖਾ ਹੋ ਜਾਣਾ ਹੈ। ਜਵਾਬ ਜਿਹੜੀਆਂ ਸਾਰੀਆਂ ਗੱਲਾਂ ਦੇ ਦੇਣੇ ਪੈਣਗੇ, ਉਹ ਪੰਜਾਬ ਦੇ ਲੋਕ ਵੀ ਮੰਗਣਗੇ ਤੇ ਹਰਿਆਣੇ ਵਾਲਿਆਂ ਨੂੰ ਵੀ ਮੰਗਣੇ ਚਾਹੀਦੇ ਆ। ਚਲੋ ਡਾਕਟਰ ਸਾਹਿਬ, ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।